ਤੁਸੀਂ ਕੌਣ ਹੋ? ਕਹਿਣ ਲੱਗੇ, ਜੀ ਮੈਂ ਮੁਸਾਫਰ ਹਾਂ। ਉਹ ਕਹਿੰਦਾ, ਸਾਰਾ ਸੰਸਾਰ ਹੀ ਮੁਸਾਫਰਖਾਨਾ ਹੈ। ਅਗਲੇ ਸ਼ਬਦ ਵਰਤਿਆ, ਲਾਲੋ ਕੀ ਕਰਨਾ ਹੈ? ਜੀ ਮੈਂ ਕਿੱਲੇ ਘੜ ਰਿਹਾ। ਤੇ ਗੁਰੂ ਸਾਹਿਬ ਅਗਲਾ ਸ਼ਬਦ ਵਰਤਿਆ, ਲਾਲੋ ਸਾਰੀ ਜ਼ਿੰਦਗੀ ਕਿੱਲੇ ਹੀ ਘੜੀ ਜਾਏਗਾ? ਇੰਨੇ ਸ਼ਬਦ ਕਹੇ। ਉੱਥੇ ਭਾਵੇਂ ਜਨਮ ਸਾਖੀ ਨੇ ਕਿਹਾ ਵੀ ਮਹਾਰਾਜ ਜੀ ਨੂੰ ਉਹ ਪੁੱਛਦਾ, ਤੁਸੀਂ ਕੌਣ? ਮਹਾਰਾਜ ਕਹਿੰਦੇ, ਤੁਸੀਂ ਪਹਿਚਾਨ ਮੈਨੂੰ? ਉਹ ਕਹਿੰਦਾ, ਮੈਂ ਜਾਣਦਾ ਨਹੀਂ। ਪਰ ਜਦੋਂ ਕਹਿੰਦੇ ਨੇ ਨਾਨਕ ਨਿਰੰਕਾਰੀ ਸ਼ਬਦ ਵਰਤਿਆ, ਉਸ ਵਕਤ ਲਾਲੋ ਛੱਡ ਕੇ ਗੁਰੂ ਨਾਨਕ ਸਾਹਿਬ ਦੇ ਚਰਨਾਂ ਤੇ ਢਹਿ ਪਿਆ। ਇਹਦਾ ਮਤਲਬ ਹਜ਼ੂਰ ਦੀ ਉਸ ਵਕਤ ਜਿਹੜੀ ਰੂਹਾਨੀਅਤ ਦੀ ਖਿਆਤੀ ਸੀ, ਪ੍ਰਸਿੱਧੀ ਸ਼ਬਦ ਵਰਤਾਂ, ਉਸ ਦਾ ਪਤਾ ਭਾਈ ਲਾਲੋ ਨੂੰ ਜ਼ਰੂਰ ਸੀ। ਇੱਥੇ ਦੋ ਤਿੰਨ ਬੇਨਤੀਆਂ, ਮੈਂ ਇੱਥੇ ਸਾਖੀ ਸੰਪੰਨ ਨਹੀਂ ਕਰਨੀ। ਪਹਿਲੀ ਗੱਲ ਇਹ ਕਿ ਕਿਸੇ ਵੀ ਗ੍ਰੰਥ 'ਚ, ਇਤਿਹਾਸ ਦੇ ਕਿਸੇ ਗ੍ਰੰਥ